ਲਓ ਬਾਈ ਜੀ, ਸਵੇਰ ਸਵੇਰ ਦਾ ਟਾਈਮ ਆ ਤੇ ਉਹ ਡੋਲ੍ਹ ਲਈ ਆ, ਓਏ ਹੋਏ। ਤੇ ਆਏ ਆਪਾਂ ਫੀਡ ਪਾਉਣ, ਕਿਉਂਕਿ ਮੁੜ ਕੇ ਜਵਾਕ ਵੀ ਸਕੂਲ ਜਾ ਵੜਦੇ ਆ ਤੇ ਮੈਂ ਵੀ ਆਪਦਾ ਜਾਣਾ ਹੁੰਦਾ। ਤੇ ਇੱਕ ਵਾਰੀ ਦੁਪਹਿਰੇ ਜਵਾਕ ਪਾ ਜਾਂਦੇ ਆ, ਕਿਉਂਕਿ ਘਰ ਤੋਂ ਥੋੜ੍ਹਾ ਜਿਹਾ ਸਾਈਡ ਤੇ ਆ ਬੱਚੇ। ਤੇ ਤੁਹਾਨੂੰ ਪਤਾ ਹੀ ਹੈ ਵੀ ਇਹ ਬੱਚਿਆਂ ਦੀ ਮਾਂ ਹੈ ਨੀ ਗੀ ਬਈ। ਤੇ ਇਹ ਵੀਡੀਓ ਸ਼ੇਅਰ ਕਰ ਦਿਆ ਕਰੋ ਮੇਰੇ ਵੀਰੋ ਵੱਧ ਤੋਂ ਵੱਧ। ਤੇ ਤੁਹਾਡੇ ਮੂੰਹ ਧੋਤੇ ਆ, ਇਹਨਾਂ ਦੇ ਤਾਂ ਮੂੰਹ ਧੋਤੇ ਆ ਤੇ ਪਰ ਮੇਰਾ ਮੂੰਹ ਨਹੀਂ ਧੋਤਾ ਹੈਗਾ। ਮੈਂ ਹਜੇ ਤੁਹਾਨੂੰ ਮੂੰਹ ਨਹੀਂ ਦਿਖਾ ਸਕਦਾ ਗਾ, ਮਾਫ ਕਰਿਓ ਜੀ। ਤੇ ਆ ਬੱਚਿਆਂ ਵਾਸਤੇ ਬਈ ਅਰਦਾਸ ਜ਼ਰੂਰ ਕਰਿਆ ਕਰੋ। ਤੁਹਾਨੂੰ ਪਤਾ ਵੀ ਆਪਾਂ ਕਿਵੇਂ ਇਹ ਬੱਚੇ ਬੜੀ ਮੁਸ਼ਕਲ ਨਾਲ ਚੱਕ ਕੇ ਲਿਆਂਦੇ ਆ ਹਨਾ ਉੱਥੋਂ। ਇਹ ਕੋਈ ਸਿੱਟ ਗਿਆ ਸੀ ਗੱਡੀ ਚੋਂ ਇਹਨਾਂ ਨੂੰ। ਤੇ ਹੁਣ ਆਪਣੀ ਜ਼ਿੰਮੇਵਾਰੀ ਬਈ, ਬਹੁਤ ਜ਼ਿਆਦਾ ਜ਼ਿੰਮੇਵਾਰੀ ਵੱਧ ਗਈ ਹੈ ਹੁਣ, ਕਿਉਂਕਿ ਅੱਗੇ ਘਰੇ ਫੀਡ ਖਾ ਜਾਂਦੇ ਸੀ ਆ ਕੇ ਦੂਜੇ ਤਾਂ, ਜਿਹੜੇ ਛੋਟੇ ਸੀਗੇ, ਉਹ ਵੀ ਕੋਈ ਛੱਡਿਆ, ਵੱਡੇ ਰਹਿ ਗਏ, ਉਹ ਘਰੇ ਖਾ ਜਾਂਦੇ। ਤੇ ਇਹਨਾਂ ਨੂੰ ਬਈ ਹਜੇ ਘਰ ਦਾ ਨਹੀਂ ਪਤਾ, ਤੇ ਇਹਨਾਂ ਨੂੰ ਇੱਥੇ ਹੀ ਪਾ ਕੇ ਜਾਣੀ ਪੈਂਦੀ ਹੈ। ਤਾਂ ਮੈਂ ਸਵੇਰ ਸਵੇਰ ਦਾ ਟਾਈਮ ਆ, ਮੈਂ ਅਪੀਲ ਇਹੀ ਕਰਦਾ ਵੀ ਬਈ ਇਹਨਾਂ ਤੇ ਜ਼ੁਲਮ ਨਾ ਕਰਿਆ ਕਰੋ ਯਾਰ, ਇਹਨਾਂ ਤੇ ਪਾਪ ਨਾ ਕਰਿਆ ਕਰੋ ਮਹਾਰਾਜ ਜੀ। ਇਹ ਦੇਣੇ ਪੈਂਦੇ ਜੀ ਸਾਰਾ ਕੁਛ, ਜੋ ਵੀ ਲੇਖਾ ਜੋਖਾ ਨਾ, ਇਹ ਦੇਣਾ ਪੈਂਦਾ। ਹੁਣ ਅਸੀਂ ਇਹਨਾਂ ਨੂੰ ਲਿਆਂਦਾ, ਆਹ ਕਮਰੇ 'ਚ ਰਹਿੰਦੇ ਆ, ਇੱਥੋਂ ਦੀ ਵੜ ਜਾਂਦੇ ਆ ਤੇ ਇੱਥੋਂ ਦੀ ਨਿਕਲ ਆਉਂਦੇ ਜਦੋਂ ਆਪਾਂ ਸਵੇਰੇ ਆਉਣੇ ਆ। ਤੇ ਬਾਕੀ ਆ ਪੌੜੀਆਂ ਥੱਲੇ ਬੈਠੇ ਰਹਿੰਦੇ ਪੌੜੀਆਂ ਦੇ। ਤੇ ਆਪਾਂ ਬਈ ਜਗ੍ਹਾ ਲੈਣੀ ਆ ਆਪਾਂ ਇਹਨਾਂ ਵਾਸਤੇ, ਤਾਂ ਕਿ ਕੋਈ ਵੀ ਬੇਜ਼ੁਬਾਨ ਬੱਚਾ ਕੋਈ ਇਲਾਜ ਤੋਂ ਬਿਨਾਂ ਨਾ ਮਰੇ, ਕੋਈ ਭੁੱਖ ਨਾਲ ਨਾ ਮਰੇ। ਤੇ ਆਪਦਾ ਸਹਿਯੋਗ ਜੇ ਕੋਈ ਸਾਨੂੰ ਭਰਾ ਕਰ ਸਕਦਾ, ਜੇ ਕੋਈ ਚਾਹਵਾਨ ਹੈਗਾ, ਤੇ ਉਹ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਆ ਜੇ। ਤੇ ਬਾਕੀ ਵੀਡੀਓ ਆਪਣੀਆਂ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਕਈ ਵਾਰੀ ਕਿਸੇ ਬੇਜ਼ੁਬਾਨ ਬੱਚੇ ਦਾ ਇਹਦਾ ਢਿੱਡ ਭਰ ਸਕਦਾ, ਹਨਾ ਜੀ ਮਹਾਰਾਜ ਜੀ। ਤੇ ਕਈ ਵਾਰੀ ਕਿਸੇ ਭਰਾ ਤੱਕ, ਉਹੇ ਜਿਹੇ ਤੱਕ, ਭੈਣ ਤੱਕ ਪਹੁੰਚ ਜਾਂਦੀ ਹੈ ਵੀ ਚਲੋ ਸਾਨੂੰ ਫੀਡ ਭੇਜ ਦਿੰਦਾ ਕੋਈ ਨਾ ਕੋਈ, ਕੋਈ ਦਵਾਈ ਭੇਜ ਦਿੰਦਾ। ਤੇ ਇੱਕ ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਵੀ ਇਹਨਾਂ ਦੇ ਥੋੜ੍ਹੀ ਨਾ ਖੁਰਕ ਦੀ ਪ੍ਰੋਬਲਮ ਆਈ। ਤੇ ਆਪਾਂ ਜੇ ਕੋਈ ਵੀ ਭਰਾ ਜਾਂ ਭੈਣ ਜ਼ਿੰਮੇਵਾਰੀ ਲੈ ਸਕਦੇ ਇਹਨਾਂ ਦੇ ਇਲਾਜ ਦੀ, ਇਲਾਜ ਕਰਵਾ ਸਕਦੇ ਆ, ਤਾਂ ਆਹ ਬੈਠਾ ਵੇਖੋ, ਇੱਥੋਂ ਦੀ ਵੜ ਜਾਂਦੇ ਆ ਵਧੀਆ ਇਹਨਾਂ ਨੂੰ ਤਾਂ। ਚਲੋ ਜੀ ਮਾਲਕ ਮਹਾਰਾਜ ਹੀ ਹੈ ਨਾ, ਤੇ ਸਾਰਿਆਂ ਦਾ ਰੱਬ ਹੀ ਹੈ ਬਈ, ਵੀ ਕਿਸੇ ਨਾ ਕਿਸੇ ਬਹਾਨੇ ਆਪਾਂ ਪਹੁੰਚਣਾ ਸੀ, ਉੱਥੇ ਜਾਣਾ ਸੀਗਾ, ਨਿਗਾਹ ਵੱਜਣੀ ਸੀ ਆਪਣੀ, ਤੇ ਆਪਾਂ ਇਹਨਾਂ ਨੂੰ ਚੱਕ ਕੇ ਲਿਆਂਦਾ, ਬੜਾ ਸਕੂਨ ਮਿਲਦਾ। ਬਾਬਾ ਜੀ ਸੇਵਾ ਕਰਕੇ ਦੇਖੋ ਬੇਜ਼ੁਬਾਨਾਂ ਦੀ, ਤੇ ਬੜਾ ਦਿਲ ਨੂੰ ਸਕੂਨ ਮਿਲਦਾ, ਬੜਾ ਚੰਗਾ ਲੱਗਦਾ। ਤੇ ਵੀਡੀਓ ਬਈ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਨਾਲੋਂ ਨਾਲ ਕਰੀ ਜਾਇਆ ਕਰੋ, ਆਪਦੀ ਰਾਏ ਰੱਖੀ ਜਾਇਆ ਕਰੋ, ਕਿਉਂਕਿ ਜਵਾਕਾਂ ਨੂੰ ਵੀ ਇਸ ਚੀਜ਼ ਨਾਲ ਐਨਰਜੀ ਮਿਲਦੀ ਆ, ਆਹ ਨਿੱਕਿਆਂ ਨਿੱਕਿਆਂ ਨੂੰ, ਹਾਂ। ਤੇ ਆਹ ਕੁੜੀ ਹੈ ਮੇਰੀ ਵੱਡੀ, ਤਾਂ ਇਹਨਾਂ ਨੂੰ ਐਂ ਹੁੰਦਾ ਵੀ ਚਲੋ ਅਸੀਂ ਫੀਡ ਪਾ ਕੇ ਆਉਣੇ, ਅਸੀਂ ਵੀ ਸੇਵਾ ਕਰਦੇ ਹਾਂ ਵੀ ਚਲੋ ਭੈਣ ਭਰਾ ਸਪੋਰਟ ਕਰਦੇ ਆ ਹਨਾ ਇੰਨੇ। ਤੇ ਰਜਾ ਤੇ ਆਈ ਆਪਾਂ, ਸਵੇਰੇ ਦਾ ਟਾਈਮ ਆ, ਤੇ ਬਾਕੀ ਟਾਈਮ ਟਾਈਮ ਤੇ ਅਪਡੇਟ ਇਹਨਾਂ ਦੀ ਮਿਲਦੀ ਰਹੂਗੀ ਤੁਹਾਨੂੰ। ਅਪਡੇਟ ਇਹਨਾਂ ਦੀ ਮੈਂ ਤੁਹਾਨੂੰ ਦਿੰਦਾ ਰਹਿੰਦਾ ਜੀ ਟਾਈਮ ਟਾਈਮ ਤੇ।
ਤੇ ਸ਼ੇਅਰ ਮਹਾਰਾਜ ਜੀ ਕਰ ਦਿਆ ਕਰੋ ਵੀਡੀਓ ਤੇ, ਕਮੈਂਟ ਕਰਿਆ ਕਰੋ ਇੱਕ ਨਾਲ, ਤੇ ਵੱਧ ਤੋਂ ਵੱਧ ਫੋਲੋ ਕਰੋ, ਆਪਣੇ ਨਾਲ ਜੁੜੋ, ਚੈਨਲ ਦੇ ਪੇਜ ਦੇ ਨਾਲ ਜੁੜੋ। ਜਿਹੜਾ ਵੀ ਜੇ ਕੋਈ ਭਰਾ ਇੰਸਟਾਗ੍ਰਾਮ ਤੇ ਦੇਖ ਰਿਹਾ, ਜੇ ਕੋਈ ਫੇਸਬੁੱਕ ਤੇ ਵੇਖ ਰਿਹਾ, ਜੇ ਕੋਈ YouTube ਤੇ ਦੇਖ ਰਿਹਾ, ਤੇ ਉਹ ਵੱਧ ਤੋਂ ਵੱਧ ਸਾਡੇ ਨਾਲ ਜੁੜੋ ਜੀ। ਆਪਾਂ ਜਲਦੀ ਇਹਨਾਂ ਬੱਚਿਆਂ ਨੂੰ ਤਕੜੇ ਕਰ ਲੈਨੇ, ਕੋਈ ਐਡੀ ਟੈਨਸ਼ਨ ਨਾ ਲਿਆ ਜੇ ਹੁਣ ਤੁਸੀਂ, ਕਿਉਂਕਿ ਹੁਣ ਇਹ ਆਪਣੇ ਕੋਲੇ ਆ ਗਏ, ਜ਼ਿੰਮੇਵਾਰੀ ਆਪਣੀ ਬਣਦੀ ਹੈ ਨਾ ਜੀ ਇਹਨਾਂ ਨੂੰ। ਤੇ ਜੇ ਬਈ ਭੁੱਖੇ ਇੱਕ ਘੰਟਾ ਵੀ ਰੱਖਾਂਗੇ ਤੇ ਉਹ ਵੀ ਭਾਰ ਪਾਪ ਆਪਣੇ ਸਿਰ ਤੇ ਹੀ ਹੈ। ਤੇ ਆਪਾਂ ਇਹਨਾਂ ਨੂੰ ਜਲਦੀ ਵੱਡੇ ਕਰਕੇ, ਤੁਸੀਂ ਦੇਖੋਗੇ 10 ਦਿਨਾਂ 'ਚ ਇਹਨਾਂ ਦਾ ਕਿੰਨਾ ਫਰਕ ਪਊਗਾ। ਦੇਖ ਲਿਆ ਜੀ, ਤੁਸੀਂ ਆਪ ਹੀ ਮੰਨੋਗੇ ਵਾਕਈ ਵੀ ਬਾਈ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਸ਼ੇਅਰ ਕਰ ਦਿਓ ਜੀ ਵੀਡੀਓ।